ਹੈਲੋ ਜੀ, ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। Baljeet Kaur ਚੈਨਲ ਵਿੱਚ ਆਪ ਸਭ ਦਾ ਸਵਾਗਤ ਹੈ। ਹਾਂਜੀ, ਅੱਜ ਆਪਾਂ ਤੁਹਾਡੇ ਵਾਸਤੇ ਇੱਕ ਬਹੁਤ ਹੀ ਸੌਖਾ ਤੇ ਬਹੁਤ ਹੀ ਸੋਹਣਾ ਡਿਜ਼ਾਈਨ ਲੈ ਕੇ ਆਏ ਹਾਂ। ਇਹ ਡਿਜ਼ਾਈਨ ਬਣਾਉਣ ਵਾਸਤੇ ਆਪਾਂ ਨੂੰ ਕੁੰਡਿਆਂ ਦਾ ਕੋਈ ਹਿਸਾਬ ਕਿਤਾਬ ਨਹੀਂ, ਜਿੰਨੇ ਕੁੰਡੇ ਪਾਵਾਂਗੇ ਆਪਾਂ ਉਨੇ 'ਚ ਹੀ ਸੈੱਟ ਹੋ ਜਾਊਗਾ। ਕੋਈ ਵੀ ਬਾਰਡਰ ਬਣਾ ਕੇ ਜਿਹੜੀ ਆਪਾਂ ਡਿਜ਼ਾਈਨ ਦੀ ਪਹਿਲੀ ਸਿਲਾਈ ਬਣਾਉਣੀ, ਉਹ ਆਪਾਂ ਇਸ ਤਰ੍ਹਾਂ ਬਣਾਉਣੀ ਆ। ਪਹਿਲੀ ਸਾਰੀ ਸਿਲਾਈ ਆਪਾਂ ਜਿਹੜੀ ਸਿੱਧੀ ਬਣਾਉਣੀ ਆ। ਸਾਰੀ ਸਿਲਾਈ ਆਪਾਂ ਸਿੱਧੀ ਬਣਾ ਲੈਣੀ ਆ। ਬਹੁਤ ਹੀ ਸੌਖਾ ਜਿਹਾ ਇਹ ਡਿਜ਼ਾਈਨ ਬਣਦਾ ਤੇ ਬਹੁਤ ਹੀ ਬਣਿਆ ਹੋਇਆ ਸੋਹਣਾ ਲੱਗਦਾ ਇਹ। ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਇਹ ਸਾਰੀ ਸਿਲਾਈ ਪਹਿਲੀ ਆਪਾਂ ਸਿੱਧੀ ਬਣਾ ਲਈ। ਹੁਣ ਆਪਣੀ ਦੂਸਰੀ ਸਿਲਾਈ ਆ ਗਈ। ਦੂਸਰੀ ਸਿਲਾਈ ਵੀ ਜਿਹੜੀ ਆਪਾਂ ਸਾਰੀ ਉਲਟੀ ਬਣਾਵਾਂਗੇ। ਸਾਰੀ ਸਿਲਾਈ ਆਪਾਂ ਇਹ ਸਾਰੀ ਸਿਲਾਈ ਉਲਟੀ ਬਣਾਉਣੀ ਆ। ਸਾਰੀ ਸਿਲਾਈ ਆਪਾਂ ਉਲਟੀ ਬਣਾ ਲਈ। ਹੁਣ ਆਪਣੀ ਤੀਸਰੀ ਸਿਲਾਈ ਆ ਡਿਜ਼ਾਈਨ ਦੀ। ਹੁਣ ਆਪਾਂ ਇਹਦੇ 'ਚ ਡਿਜ਼ਾਈਨ ਬਣਾਵਾਂਗੇ। ਹੁਣ ਆਪਾਂ ਵੇਖਣਾ, ਪਹਿਲਾ ਕੁੰਡਾ ਆਪਾਂ ਸਿੱਧਾ ਬਣਾ ਲਿਆ, ਦੂਸਰਾ ਕੁੰਡਾ ਆਪਾਂ ਉਲਟਾ ਬਣਾ ਲਿਆ, ਇੱਕ ਕੁੰਡਾ ਬਿਨਾਂ ਬੁਣੇ ਲਾ ਲਿਆ, ਇੱਕ ਕੁੰਡਾ ਉਲਟਾ, ਇੱਕ ਬਿਨਾਂ ਬੁਣੇ, ਇੱਕ ਉਲਟਾ, ਇੱਕ ਬਿਨਾਂ ਬੁਣੇ ਲਾ ਲੈਣਾ, ਇੱਕ ਉਲਟਾ, ਇੱਕ ਬਿਨਾਂ ਬੁਣੇ। ਸਾਰੀ ਸਿਲਾਈ ਆਪਾਂ ਇਸੇ ਤਰ੍ਹਾਂ ਬਣਾਉਣੀ ਹੈ, ਇੱਕ ਉਲਟਾ ਕੁੰਡਾ ਤੇ ਇੱਕ ਬਿਨਾਂ ਬੁਣੇ ਲਾਈ ਜਾਣਾ। ਬਹੁਤ ਹੀ ਸੌਖਾ ਜਿਹਾ ਡਿਜ਼ਾਈਨ ਤੇ ਬਹੁਤ ਹੀ ਬਣਿਆ ਹੋਇਆ ਸੋਹਣਾ ਲੱਗਦਾ।
ਇਹ ਕੁੰਡਾ ਆਪਾਂ ਲਾਹ ਲਿਆ, ਇਹਨੂੰ ਉਲਟਾ ਬਣਾ ਲਿਆ। ਹੁਣ ਆਪਣੀ ਦੂਸਰੀ ਸਿਲਾਈ ਆ ਗਈ। ਹੁਣ ਆਪਾਂ ਇਸ ਕੁੰਡੇ ਨੂੰ ਉਲਟਾ ਬਣਾਉਣਾ ਤੇ ਇਹ ਜਿਹੜਾ ਕੁੰਡਾ ਆਪਾਂ ਲਾਹਿਆ ਸੀ, ਇਹਨੂੰ ਵੀ ਆਪਾਂ ਉਲਟਾ ਬਣਾਉਣਾ। ਇਸ ਕੁੰਡੇ ਨੂੰ ਆਪਾਂ ਸਿੱਧਾ ਬਣਾਉਣਾ। ਉਲਟੀ ਸਾਈਡ ਤੋਂ ਜਿਹੜਾ ਕੁੰਡਾ ਲਾਹਿਆ, ਉਹਨੂੰ ਆਪਾਂ ਉਲਟਾ ਬਣਾਉਣਾ। ਜਿਹੜਾ ਕੁੰਡਾ ਆਪਾਂ ਬੁਣਿਆ ਸੀ, ਉਹਨੂੰ ਆਪਾਂ ਉਲਟਾ ਬਣਾਉਣਾ। ਉਲਟਾ ਬਣਾਉਣਾ ਇਸ ਕੁੰਡੇ ਨੂੰ ਜਿਹੜਾ ਲਾਹਿਆ ਸੀ, ਜਿਹੜਾ ਕੁੰਡਾ ਬੁਣਿਆ ਸੀ ਉਹਨੂੰ ਆਪਾਂ ਸਿੱਧਾ ਬਣਾਉਣਾ। ਜਿਹੜਾ ਕੁੰਡਾ ਲਾਹਿਆ ਸੀ ਇਹਨੂੰ ਉਲਟਾ, ਦੂਸਰੇ ਕੁੰਡੇ ਨੂੰ ਸਿੱਧਾ। ਇੱਕ ਕੁੰਡਾ ਆਪਣਾ ਉਲਟਾ ਬਣੀ ਜਾਣਾ, ਇੱਕ ਕੁੰਡਾ ਆਪਣਾ ਸਿੱਧਾ ਬਣੀ ਜਾਣਾ। ਚੌਥੀ ਸਿਲਾਈ ਸਾਰੀ ਆਪਣੀ ਇਸੇ ਤਰ੍ਹਾਂ ਹੀ ਬਣਨੀ ਹੈ। ਇੱਕ ਕੁੰਡਾ ਸਿੱਧਾ, ਇੱਕ ਉਲਟਾ। ਇਸ ਤਰ੍ਹਾਂ ਆਪਣਾ ਇਹ ਡਿਜ਼ਾਈਨ ਬਣਨਾ ਸ਼ੁਰੂ ਹੋ ਗਿਆ। ਹੁਣ ਆਪਾਂ ਜਿਹੜੀ ਆ ਪਹਿਲੀ ਸਿਲਾਈ ਆਪਾਂ ਸਿੱਧੀ ਪਾਈ ਸੀ, ਹੁਣ ਆਪਾਂ ਸਾਰੀ ਸਿਲਾਈ ਜਿਹੜੀ ਸਿੱਧੀ ਪਾਉਣੀ ਹੈ। ਇਹਨੂੰ ਗੈਪ ਦੇਣ ਵਾਸਤੇ ਚਾਰ ਸਿਲਾਈਆਂ ਆਪਾਂ ਸਿੱਧੀਆਂ ਬਣਾਵਾਂਗੇ, ਜਾਂ ਦੋ ਬਣਾ ਲਓ ਜਾਂ ਚਾਰ ਬਣਾ ਲਓ, ਵੈਸੇ ਤਾਂ ਆਪਾਂ ਚਾਰ ਹੀ ਬਣਾਵਾਂਗੇ। ਚਾਰ ਸਿਲਾਈਆਂ ਆਪਾਂ ਦੋ ਸਿੱਧੀਆਂ ਦੋ ਉਲਟੀਆਂ ਬਣਾ ਕੇ ਤੁਹਾਨੂੰ ਦਿਖਾਉਣੇ ਆ। ਗੈਪ ਦੇਣ ਵਾਸਤੇ ਆਪਾਂ ਚਾਰ ਸਿਲਾਈਆਂ ਪਾ ਲਈਆਂ। ਹੁਣ ਆਪਾਂ ਇਹੀ ਡਿਜ਼ਾਈਨ ਪਹਿਲੀ ਸਿਲਾਈ ਸ਼ੁਰੂ, ਦੋ ਸਿਲਾਈਆਂ ਆਪਾਂ ਜਿਹੜੀਆਂ ਡਿਜ਼ਾਈਨ ਦੀਆਂ ਬਣਾਉਣੀਆਂ ਦੱਸਾਂਗੇ। ਪਹਿਲਾ ਕੁੰਡਾ ਆਪਾਂ ਸਿੱਧਾ ਪਾ ਲਾਂਗੇ, ਦੂਸਰਾ ਕੁੰਡਾ ਉਲਟਾ, ਇੱਕ ਕੁੰਡਾ ਆਪਾਂ ਬਿਨਾਂ ਬੁਣੇ ਲਾਹ ਲੈਣਾ, ਇੱਕ ਕੁੰਡਾ ਉਲਟਾ, ਇੱਕ ਬਿਨਾਂ ਬੁਣੇ, ਇੱਕ ਉਲਟਾ, ਇੱਕ ਬਿਨਾਂ ਬੁਣੇ, ਇੱਕ ਉਲਟਾ, ਇੱਕ ਬਿਨਾਂ ਬੁਣੇ, ਇੱਕ ਉਲਟਾ, ਇੱਕ ਬਿਨਾਂ ਬੁਣੇ ਲਾਹ ਲੈਣਾ, ਇੱਕ ਉਲਟਾ, ਇੱਕ ਬਿਨਾਂ ਬੁਣੇ ਲਾਹ ਲੈਣਾ, ਫਿਰ ਉਲਟਾ, ਫਿਰ ਬਿਨਾਂ ਬੁਣੇ, ਫਿਰ ਉਲਟਾ, ਫਿਰ ਬਿਨਾਂ ਬੁਣੇ, ਫਿਰ ਉਲਟਾ, ਫਿਰ ਬਿਨਾਂ ਬੁਣੇ, ਫਿਰ ਉਲਟਾ। ਹੁਣ ਆਪਣੀ ਉਲਟੀ ਸਿਲਾਈ ਆ ਗਈ। ਉਲਟੀ ਸਾਈਡ ਤੋਂ ਪਹਿਲਾ ਕੁੰਡਾ ਆਪਾਂ ਉਲਟਾ ਬੁਣ ਲੈਣਾ, ਧਾਗਾ ਅੱਗੇ ਕਰਾਂਗੇ, ਇਹ ਕੁੰਡਾ ਆਪਾਂ ਉਲਟਾ ਬਣਾਵਾਂਗੇ, ਧਾਗਾ ਪਿੱਛੇ ਕਰਾਂਗੇ, ਇਹ ਕੁੰਡਾ ਆਪਾਂ ਸਿੱਧਾ ਬਣਾਵਾਂਗੇ, ਧਾਗਾ ਅੱਗੇ ਕਰਾਂਗੇ, ਇੱਕ ਕੁੰਡਾ ਉਲਟਾ, ਇੱਕ ਕੁੰਡਾ ਸਿੱਧਾ, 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 ਇੱਕ ਉਲਟਾ, ਇੱਕ ਸਿੱਧਾ, ਇੱਕ ਉਲਟਾ, ਇੱਕ ਸਿੱਧਾ, ਇਸ ਨੂੰ ਉਲਟਾ। ਆਪਣਾ ਦੋ ਸਲਾਈਆਂ ਦਾ ਇਹ ਡਿਜ਼ਾਈਨ ਆ। ਗੈਪ ਦੇਣ ਵਾਸਤੇ ਆਪਾਂ ਚਾਰ ਸਲਾਈਆਂ, ਦੋ ਸਲਾਈਆਂ ਸਿੱਧੀਆਂ ਤੇ ਦੋ ਸਲਾਈਆਂ ਉਲਟੀਆਂ ਪਾਉਣੀਆਂ ਆਪਾਂ। ਹੁਣ ਆਪਾਂ ਫੇਰ ਚਾਰ ਸਲਾਈਆਂ ਸਿੱਧੀਆਂ ਉਲਟੀਆਂ ਪਾ, ਇਹ ਆਪਣਾ ਇਸ ਤਰ੍ਹਾਂ ਦਾ ਡਿਜ਼ਾਈਨ ਬਣਦਾ ਜਾਊਗਾ। ਦੋ ਸਲਾਈਆਂ 'ਚ ਆਪਣਾ ਡਿਜ਼ਾਈਨ ਬਣਨਾ ਤੇ ਚਾਰ ਸਲਾਈਆਂ ਆਪਾਂ ਗੈਪ ਦੀਆਂ ਪਾਉਣੀਆਂ, ਦੋ ਸਿੱਧੀਆਂ, ਦੋ ਉਲਟੀਆਂ, ਤੇ ਇਸੇ ਤਰ੍ਹਾਂ ਹੀ ਆਪਾਂ ਬਣਾਉਂਦੇ ਜਾਣਾ ਤੇ ਆਪਣਾ ਇਸ ਤਰ੍ਹਾਂ ਦਾ ਡਿਜ਼ਾਈਨ ਬਣਦਾ ਜਾਣਾ। ਬਹੁਤ ਹੀ ਸੋਹਣਾ ਡਿਜ਼ਾਈਨ ਲੱਗਦਾ ਤੇ ਬਹੁਤ ਹੀ ਵਧੀਆ ਬਣਦਾ ਇਹ। ਬੱਚਿਆਂ ਦੇ ਕੋਟੀਆਂ 'ਚ ਪਾਈਏ ਤਾਂ ਆਪਾਂ ਬਾਹਲਾ ਹੀ ਸੋਹਣਾ ਲੱਗਦਾ ਨਿੱਕਾ ਨਿੱਕਾ ਡਿਜ਼ਾਈਨ ਜਿਹਾ। ਚਲੋ ਮਿਲਦੇ ਹਾਂ ਜੀ ਆਪਾਂ ਅਗਲੀ ਵੀਡੀਓ 'ਚ। Okay, bye bye.